ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਜਿੰਨੇ ਵੀ ਸੂਟ ਪਾਏ ਹੋਏ ਸਾਰੇ ਹੈਂਡ ਵਰਕ ਦੇ ਆ ਤੇ ਬੁਟੀਕ ਸਟਾਈਲ ਬਣੇ ਹੋਣਗੇ ਸਾਰੇ ਹੀ ਸੂਟ। ਤੇ ਇਹਨਾਂ ਦੇ ਵਿੱਚ ਸਾਰੇ ਯੂਨੀਕ ਜੇ ਆਪਾਂ ਡਿਜ਼ਾਈਨ ਐਡ ਕੀਤੇ ਆ। ਸਾਰਿਆਂ ਦੇ ਉੱਪਰ ਫੈਬਰਿਕ ਦਾ ਨਾਮ ਲਿਖਿਆ ਹੋਇਆ ਹੈ। ਪਿਓਰ ਤੇ ਡਾਇਮੰਡ ਟਿਸ਼ੂ ਦਾ ਹੈਂਡ ਵਰਕ ਦਾ ਸੂਟ ਹੈ, ਕਰੇਪ ਸਟੱਫ ਦੇ ਵਿੱਚ ਆਏਗਾ ਤੇ ਜਿਨ੍ਹਾਂ ਦੇ ਕਲਰ ਹੋਣਗੇ ਆਪਾਂ ਉਹ ਵਿੱਚ ਐਡ ਕੀਤੇ ਹੋਣਗੇ। ਸ਼ਿਮਰ ਦੀ ਸ਼ਰਟ ਹੈ ਤੇ ਨਾਲ ਬਾਟਮ ਸ਼ਾਤੂਨ ਦੀ ਤੇ ਨਾਲ ਦੁਪੱਟਾ ਫੁੱਲ ਚਨੌਨ ਦਾ ਆਏਗਾ ਤੇ ਇਹਨਾਂ ਦੇ ਉੱਪਰ ਵਰਕ ਹੈ। ਇਹ ਜਾਰਜੱਟ ਦਾ ਸਟੱਫ ਰਹੇਗਾ, ਬਾਜੂ ਤੇ ਬਾਟਮ ਦੇ ਉੱਪਰ ਵਰਕ ਰਹੇਗਾ, ਨਾਲ ਦੁਪੱਟਾ ਰਹੇਗਾ ਜੀ। ਤੇ ਤੁਸੀਂ ਇਹਦੇ ਆਰਡਰ ਕਰ ਸਕਦੇ ਹੋ। ਇਹ ਗਲਾਸ ਔਰਗੈਂਜ਼ਾ ਦੇ ਵਿੱਚ ਸ਼ਰਟ ਹੈ ਜੀ, ਬਾਟਮ ਇਹਨਾਂ ਦੇ ਸ਼ਤੂਨ ਦੀ ਤੇ ਨਾਲ ਦੁਪੱਟਾ ਫੁੱਲ ਪਿਓਰ ਦਾ। ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ ਵੀ ਗਲਾਸ ਔਰਗੈਂਜ਼ਾ ਦੇ ਵਿੱਚ ਹੈ। ਇਹ ਨਿਊ ਫੈਬਰਿਕ ਆਇਆ, ਬਹੁਤ ਜ਼ਿਆਦਾ ਸੋਹਣੀ ਇਹਦੀ ਫਿਟਿੰਗ ਆਉਂਦੀ ਹੈ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਤੇ ਬਾਕੀ ਸੂਟ ਆਪਾਂ ਸਾਰੇ ਹੀ ਇਹਦੇ ਵਿੱਚ ਹੈਂਡ ਵਰਕ ਦੇ ਨੇ ਤੇ Boutique style suit ਬਣੇ ਹੋਏ ਨੇ। ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਆਪਣੇ ਪੇਜ ਤੇ ਐਡਰੈਸ ਤੇ ਪੇਮੈਂਟ ਪਹਿਲਾਂ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਸਟਿਚ ਕਰਕੇ ਵੀ ਸਾਡੇ ਤੋਂ ਸੂਟ ਲੈ ਸਕਦੇ ਹੋ ਜੀ ਤੁਸੀਂ ਆਪਣਾ। ਤੇ ਇਹ ਬਹੁਤ ਹੀ ਜ਼ਿਆਦਾ ਸੋਹਣੇ ਪਫ ਵਰਕ ਹੈ, ਇਹ ਵੈਲਵਟ ਦੇ ਆਉਣਗੇ ਜੀ ਸੂਟ। ਆਪਾਂ ਬਹੁਤ ਹੀ ਘੱਟ ਪ੍ਰਾਈਸ ਲੈ ਕੇ ਆਉਂਦੇ ਆ, ਬਹੁਤ ਹੀ ਜਾ ਕੇ ਸਾਰਿਆਂ ਨੂੰ ਇਹ ਸੂਟ ਬਾਏ ਕਰ ਸਕਣ ਸਾਰੇ। Thank you.